ਮਿੱਤਰੋ, ਕਿੱਦਾਂ ਤੁਸੀਂ ਸਾਰੇ ਵਧੀਆ? ਹੋਰ ਸੁਣਾਓ, ਕਿੱਦਾਂ ਠੀਕ ਠਾਕ? ਮਿੱਤਰੋ ਸਾਰੇ ਵਧੀਆ, ਸਾਰਿਆਂ ਦੇ ਕਬੂਤਰ ਕਿੱਦਾਂ ਠੀਕ ਠਾਕ? ਤੇ ਮਿੱਤਰੋ, ਕੱਲ ਆਪਣੇ ਕਬੂਤਰਾਂ ਨੂੰ ਬੈਰੀ ਪੈ ਗਈ ਸੀ ਤੇ ਕਬੂਤਰਾਂ ਦਾ ਬਲੌਗ ਜਿਹੜਾ ਬੈਰੀ ਵਾਲਾ ਬਣਾ ਨਹੀਂ ਹੋਇਆ। ਤੇ ਆਪਾਂ ਹੁਣ ਜਿਹੜੇ ਨਵੇਂ ਕਬੂਤਰ ਆ, ਜਿਹੜੇ ਸਾਰੇ ਕਬੂਤਰ ਆਪਾਂ ਅੱਜ ਕੱਟ ਦੇਣੇ ਆ, ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਜਿਹੜੇ ਆਪਣੇ ਨਵੇਂ ਕਬੂਤਰ ਆ ਉਹ ਆਪਾਂ ਸਾਰੇ ਅੱਜ ਕੱਟ ਦੇਣੇ ਆ, ਯਾਨੀ ਕਿ A to Z ਸਾਰੇ ਕਬੂਤਰ ਕੱਟਾਂਗੇ। ਜਿਹੜੇ ਜਿਹੜੇ ਘਰ ਦੇ ਜਾਂ ਜਿਹੜੇ ਨੀਵੇਂ ਨੀਵੇਂ ਉੜਦੇ ਆ ਕਬੂਤਰ, ਉਹ ਆਪਾਂ ਰੱਖਾਂਗੇ, ਤੇ ਬਾਕੀ ਜਿਹੜੇ ਆਪਾਂ ਨਵੇਂ ਕਬੂਤਰ ਆ ਤੇ ਜਿਹੜੇ ਪੁਰਾਣੇ ਵੀ ਆ ਉਹ ਵੀ ਕੱਟ ਦੇਣੇ ਆ। ਤੇ ਆਪਾਂ ਪਹਿਲਾਂ ਥੱਲੜੇ ਵਾਲੇ ਕਬੂਤਰ ਕੱਟਾਂਗੇ, ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰਿਓ। ਤੇ ਤੁਹਾਨੂੰ ਦਿਖਾਉਂਦੇ ਆ ਹੁਣ ਥੱਲੜੇ ਵਾਲੇ ਕਬੂਤਰ ਕੱਟਦੇ ਆ। ਹਾਂਜੀ ਮਿੱਤਰੋ, ਆਪਾਂ ਕੱਟਦੇ ਆ ਕਬੂਤਰ ਜਿਹੜੇ ਆਪਾਂ ਕੱਟਣੇ ਆ। ਸਭ ਤੋਂ ਪਹਿਲਾਂ ਆਪਾਂ ਕਬੂਤਰ ਕਿਹੜਾ ਕੱਟੀਏ ਤੁਹਾਨੂੰ ਦਿਖਾਉਂਦੇ ਆ। ਮਿੱਤਰੋ, ਸਭ ਤੋਂ ਪਹਿਲਾਂ ਕਾਲਾ ਕਬੂਤਰ ਜਿਹੜਾ ਆਪਾਂ ਕੱਟਾਂਗੇ, ਕਿਉਂਕਿ ਹੁਣ ਬੈਰੀਆਂ ਪੈਣ ਲੱਗ ਪਈਆਂ, ਤਾਂ ਕਰਕੇ ਆਪਾਂ ਪਹਿਲਾਂ ਵਾਲਾ ਕਬੂਤਰ ਕੱਟਾਂਗੇ। ਤੇ ਇਹਦੇ ਦੋ ਦੋ ਤਿੰਨ ਤਿੰਨ ਕੰਨੀਆਂ ਤੋਂ ਕੱਟ ਦੇਣਾ ਆਪਾਂ। ਤਿੰਨ ਤਿੰਨ ਕੰਨੀਆਂ ਛੱਡ ਦਿੱਤੀਆਂ, ਇੱਧਰੋਂ ਵੀ ਆਪਾਂ ਤਿੰਨ ਤਿੰਨ ਕੰਨੀਆਂ ਇਹਦੀਆਂ ਜਿਹੜੀਆਂ ਇਹ ਛੱਡਾਂਗੇ। ਹਨਾ, ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਕ ਕਬੂਤਰ ਆਪਾਂ ਕੱਟ ਦਿੱਤਾ ਹੈ, ਠੀਕ ਆ। ਇਹ ਵੀ ਆਪਾਂ ਤੇ ਇਹਦੇ ਵਿੱਚ ਵੀ ਆਪਾਂ ਤਿੰਨ ਤਿੰਨ ਕੱਟੀਆਂ, ਤਿੰਨ ਤਿੰਨ ਕੰਨੀਆਂ ਵੀ ਕੱਟ ਦੇਣੀਆਂ। ਤੇ ਇਹ ਵੀ ਬਹੁਤ ਕਬੂਤਰ ਖਰਾ ਸੀਗਾ, ਵੀ ਬਹਿਰੀਆਂ ਪੈਣ ਲੱਗ ਪਈਆਂ ਸੀਗਾ, ਕੱਟ ਦਈਏ, ਨਿਕਲ ਨੁਕਲ ਗਏ ਤਾਂ ਇੱਥੇ ਬਿਪਤਾ ਪੈ ਜਾਣੀ ਆਪਾਂ ਨੂੰ, ਇਸ ਕਰਕੇ ਇਹ ਵੀ ਕੱਟੇ ਦਿੱਤੇ, ਠੀਕ ਨੀ? ਕਿਉਂਕਿ ਯਾਰ ਇਕੱਲੇ ਤੋਂ ਕਬੂਤਰ ਕੱਟਣੇ ਬਹੁਤ ਔਖੀ ਗੱਲ ਵਾ ਨਾ। ਲਓ ਵੀ ਮਿੱਤਰੋ, ਇਹ ਵੀ ਕੱਟਤਾ। ਆਪਣਾ ਫੇਵਰੇਟ ਕਬੂਤਰ ਚੀਨਾ, ਕਿਉਂਕਿ ਇਹਦੇ ਨਾਲ ਦਾ ਹੈ ਨੀ ਗਾ ਹੋਰ ਕੋਈ। ਦੇਖ ਸਕਦੇ ਹੋ ਤੁਸੀਂ ਚੀਨਾ ਕਬੂਤਰ, ਠੀਕ ਆ। ਇਹਦੇ ਵੀ ਆਪਾਂ ਕੱਟ ਦੇਣੇ ਆ ਪਰ। ਲਓ ਜੀ ਮਿੱਤਰੋ, ਇਹ ਵੀ ਯਾਰ ਇਹ ਵੀ ਕਬੂਤਰ ਕੱਟ ਦੇਣਾ, ਪਰ ਕੱਟਣ ਨੂੰ ਇਹ ਦਿਲ ਨਹੀਂ ਕਰਦਾ ਸੀ, ਉੜਦਾ ਵਧੀਆ ਸੀਗਾ। ਇਹਦੇ ਵੀ ਤਿੰਨ ਤਿੰਨ ਕੰਨੀਆਂ ਹੀ ਆਪਾਂ ਰੱਖ ਦਿੱਤੀਆਂ, ਠੀਕ ਆ।
ਲਓ ਮਿੱਤਰੋ, ਇਹ ਵੀ ਕੱਟ ਦਿੱਤਾ। ਤੁਸੀਂ ਦੇਖ ਸਕਦੇ ਹੋ, ਆਪਾਂ ਕਬੂਤਰ ਕੱਟ ਦਿੱਤਾ, ਰੰਗ ਰੁੰਗ ਤੋਂ ਵੀ ਛੱਡ ਦਿੰਦੇ ਇਹਨੂੰ ਵੀ। ਇਹ ਕਬੂਤਰ ਸਾਡੇ ਘਰ ਦਾ ਬੱਚਾ ਹੀ ਆ ਇਹ, ਤਾਂ ਵਧੀਆ ਹੋ ਗਿਆ। ਪਹਿਲਾਂ ਇਹ ਥੋੜ੍ਹਾ ਜਿਹਾ ਬੁਰੀ ਤਰ੍ਹਾਂ ਹੁੰਦਾ ਸੀਗਾ, ਇਹ ਦੇਖਣ ਨੂੰ ਵੀ ਥੋੜ੍ਹਾ ਜਿਹਾ ਗੰਦਾ ਜਿਹਾ ਹੁੰਦਾ ਸੀ, ਇਸ ਕਰਕੇ ਹੁਣ ਤੁਸੀਂ ਦੇਖ ਸਕਦੇ ਹੋ ਭੁੱਖਾ ਕਬੂਤਰ ਹਾਲੇ। ਕੋਈ ਨਹੀਂ, ਦਾਣੇ ਦੂਣੇ ਇਹਨਾਂ ਨੂੰ ਪਾਏ ਸੀਗੇ। ਤੇ ਬਾਕੀ ਕਬੂਤਰ ਚੈੱਕ ਕਰ ਸਕਦੇ ਹੋ ਆਪਣਾ, ਠੀਕ ਆ, ਵਧੀਆ ਆ, ਸਾਰੇ ਟੌਪ ਦੇ ਆ। ਤੇ ਇਹਨੂੰ ਵੀ ਹੁਣ ਕੱਟਦੇ ਆ ਮਿੱਤਰੋ, ਤੇ ਕੱਟ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਇਹ ਵੀ ਕੱਟ ਦਈਏ, ਇਹ ਵੀ ਤਿੰਨ ਤਿੰਨ ਕੰਨੀਆਂ ਤੇ ਆਪਾਂ ਛੱਡ ਦੇਣਾ ਆ। ਇਹ ਵੀ ਕੱਟ ਦਿੱਤਾ ਹੈ ਕਬੂਤਰ ਆਪਾਂ। ਆਹ ਇਕੱਲੇ ਤੋਂ ਕਬੂਤਰ ਕੱਟਣੇ ਬਹੁਤ ਔਖੇ ਜਿਹੇ ਆ। ਇਹ ਵੀ ਕੱਟ ਦਿੱਤਾ, ਠੀਕ ਆ। ਤੇ ਹੋਰ ਤੁਹਾਨੂੰ ਕੱਟਦੇ ਆ, ਇਹ ਵੀ ਇੱਕ ਕੰਨੀ ਯਾਰ ਇਹਦੀ ਕੱਟ ਏ ਦਿੰਦੇ ਆ। ਇਹ ਕਬੂਤਰੀ ਆਪਾਂ ਮਿੱਤਰ ਤੋਂ ਲਿਆਂਦੀ ਸੀਗੀ, ਠੀਕ ਆ। ਫਿਰ ਅਗਲਾ ਜਦੋਂ ਫਿਰ ਕਿਤੇ ਕਿਤੇ ਚੱਲ ਗਈ, ਫਿਰ ਅਗਲਾ ਬਾਅਦ ਚੋਂ ਕਵੇ ਨਾ ਵੀ ਮੇਰੀ ਕਬੂਤਰੀ ਵਾਪਸ ਨਹੀਂ ਕੀਤੀ, ਹੈ ਨਾ। ਇਹ ਵੀ ਕੱਟ ਦਿੱਤੀ। ਇਹਦਾ ਦਿਲ ਤਾਂ ਕਰਦਾ ਨਹੀਂ ਕੱਟਣ ਨੂੰ, ਪਰ ਇਹ ਸਾਲਾ ਚੱਲ ਜਾਂਦਾ ਹੈ ਹਰੇਕ ਪਾਸੇ। ਕੰਨੀਆਂ ਤਾਂ ਇਹਦੀਆਂ ਹੋ ਗਈਆਂ, ਕੰਨੀਆਂ ਇਹ ਤਾਂ ਸਾਰੇ ਰਹਿਣ ਦਿੰਦੇ, ਫੈਂਸੀ ਇਹ ਤਾਂ ਫੈਂਸੀ ਕਾਹਤੋਂ ਕੱਟਣਾ ਹਨਾ ਆਪਾਂ, ਇਸ ਕਰਕੇ ਰਹਿਣ ਦਿੰਦੇ ਹਾਂ ਕੱਟਣ ਨੂੰ। ਤੇ ਬਾਕੀ ਆਪਾਂ ਕੱਟ ਦਿੱਤੇ, ਇਹ ਤਾਂ ਸਾਰੇ ਰਹਿਣ। ਤੁਸੀਂ ਦੇਖ ਲਏ ਹੋਣੇ ਆਪਾਂ ਜਿਹੜੇ ਕਬੂਤਰ ਕੱਟ ਦਿੱਤੇ ਆ। ਤੇ ਮਿੱਤਰੋ, ਕਬੂਤਰ ਆਪਾਂ ਹੁਣ ਕੱਟ ਦਿੱਤੇ ਆ, ਉਡਾਉਣ ਵਾਲੇ ਜਿਹੜੇ ਆ ਉੱਪਰ ਹੀ ਆ, ਤੇ ਗਰਮੀ ਵੀ ਬਹੁਤ ਆ। ਤੇ ਬਾਕੀ ਕਬੂਤਰ ਤੁਸੀਂ ਆਪਣੇ ਦੇਖ ਲਏ ਹੋਣੇ, ਸਾਰੇ ਸੈੱਟ ਵਾ। ਤੇ ਇਹਨਾਂ ਨੂੰ ਹੁਣ ਕੱਢਦੇ ਆ ਇੱਕ ਵਾਰੀ ਆਪਾਂ ਬਾਹਰ, ਤੇ ਖੁੱਡਾ ਵੀ ਸਾਫ਼ ਯਾਰ ਕਰਨਾ ਆ। ਤੇ ਬਾਕੀ ਫਿਰ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤੇ ਮਿਲਦੇ ਆ ਫਿਰ ਆਪਾਂ ਮਿੱਤਰੋ ਅਗਲੇ ਬਲੌਗ।